ਸਾਡੇ ਕੋਲ ਇਨਫੋਰਮੇਸ਼ਨ ਜਿਹੜੀ ਪਹਿਲਾਂ ਆਈ ਸੀਗੀ ਕਿ ਇੱਕ ਜਿਹੜਾ ਬੰਦਾ ਹੈਗਾ ਜਿਹਦਾ ਨਾਮ ਦਵਿੰਦਰ ਕੁਮਾਰ ਹੈ, ਕਿ ਉਹ ਬੰਬੇ ਤੋਂ ਆਜਦਾ, ਸਾਡੇ ਵੱਲੋਂ ਉਹਨਾਂ ਦੇ ਪਰਿਵਾਰ ਵੱਲੋਂ ਇਨਫੋਰਮੇਸ਼ਨ ਆਈ ਸੀ ਕਿ ਉਹ ਮਿਸਿੰਗ ਹੈ। ਤਾਂ ਇਮੀਡੀਏਟਲੀ ਸਾਡੇ ਵੱਲੋਂ ਜਿਹੜਾ ਪਹਿਲਾਂ ਮਿਸਿੰਗ ਦੀ ਜਿਹੜੀ ਐਫ ਆਈ ਆਰ ਹੈ ਉਹ ਰਜਿਸਟਰ ਕੀਤੀ ਗਈ। ਉਸ ਤੋਂ ਬਾਅਦ ਜਦੋਂ ਅਸੀਂ ਉਹਦੇ ਟੀਮਸ ਲਗਾਈਆਂ ਭਾਲ ਕਰਨ ਲਈ, ਤਾਂ ਸਾਨੂੰ ਕੱਲ੍ਹ ਮਾਰਨਿੰਗ ਜਿਹੜੀ ਉਹਦੇ ਆਪਾਂ ਕਹਿ ਸਕਦੇ ਹਾਂ ਕਿ ਕਟੀ ਹੋਈ ਬਾਡੀ, ਜਿਹੜੀ ਕਿ ਛੇ ਪਾਰਟਸ ਦੇ ਵਿੱਚ ਕਟੀ ਹੋਈ ਸੀਗੀ। ਜਦੋਂ ਇਹਨੇ ਕਾਲ ਕੀਤੀ, ਸ਼ਮਸ਼ੇਰ ਨੇ ਇਹਨੂੰ ਰੇਲਵੇ ਸਟੇਸ਼ਨ ਤੋਂ ਪਿਕ ਕੀਤਾ ਆਪਣੇ ਮੋਟਰਸਾਈਕਲ ਤੇ, ਇਹਦੇ ਘਰ ਲੈ ਕੇ ਗਿਆ, ਸਮਾਨ ਛੱਡਿਆ, ਤਾਂ ਉਸ ਤੋਂ ਬਾਅਦ ਇਹ ਸ਼ਮਸ਼ੇਰ ਦੇ ਘਰ ਆ ਗਏ। ਉਸ ਟਾਈਮ ਸ਼ਮਸ਼ੇਰ ਜਿਹੜਾ ਆਪਣੇ ਘਰ ਸੀਗਾ, ਇਕੱਲਾ ਸੀਗਾ। ਇਹਦੀ ਵਾਈਫ ਲੋਕਾਂ ਦੇ ਘਰਾਂ ਵਿੱਚ ਸਫਾਈ ਦਾ ਕੰਮ ਕਰਦੀ ਹੈ, ਉਹ ਉੱਥੇ ਗਈ ਹੋਈ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਉੱਥੇ ਬੈਠ ਕੇ ਨਸ਼ਾ ਕੀਤਾ ਦੋਨਾਂ ਨੇ। ਉਸ ਤੋਂ ਬਾਅਦ ਆਪਸ 'ਚ ਇਹਨਾਂ ਦੇ ਲੜਾਈ ਝਗੜਾ ਹੋਇਆ, ਤਾਂ ਉਸ ਤੋਂ ਬਾਅਦ ਜਦੋਂ ਸ਼ਮਸ਼ੇਰ ਨੇ ਇਹਨੂੰ ਹਿੱਟ ਕੀਤਾ, ਮਾਰਿਆ, ਇਹ ਬੇਹੋਸ਼ ਹੋ ਕੇ ਗਿਰ ਗਿਆ। ਤਾਂ ਬੇਹੋਸ਼ ਹੋ ਕੇ ਗਿਰ ਗਿਆ ਤਾਂ ਸ਼ਮਸ਼ੇਰ ਬੇਸਿਕਲੀ ਕਾਰਪੈਂਟਰ ਦਾ ਕੰਮ ਕਰਦਾ, ਤਾਂ ਇਹਦੇ ਕੋਲ ਇੱਕ ਆਰੀ ਸੀਗੀ। ਉਹ ਆਰੀ ਦੇ ਨਾਲ ਇਹਨੇ ਇਹਨੂੰ ਹੌਲੀ ਹੌਲੀ ਜਿਹੜਾ ਕੱਟਣਾ ਸਟਾਰਟ ਕੀਤਾ। ਦੋ ਘੰਟੇ ਲਗਾ ਕੇ ਇਹਨੇ ਜਿਹੜਾ ਦੋ ਢਾਈ ਘੰਟੇ ਲਾ ਕੇ ਇਹਦੀ ਬਾਡੀ ਨੂੰ ਛੇ ਪਾਰਟਸ ਦੇ ਵਿੱਚ ਕੱਟਿਆ। ਇਹਦੇ ਕੋਲ ਘਰ ਇੱਕ ਬੋਰਾ ਪਿਆ ਸੀਗਾ, ਉਹਦੇ ਵਿੱਚ ਬੋਰੇ ਵਿੱਚ ਇਹਦੀ ਬਾਡੀ ਜਿਹੜੀ ਸੀਗੀ ਉਹ ਪਾਈ। ਇੱਕ ਤੁਸੀਂ ਬਾਲਟੀ ਦੇਖੀ ਹੋਣੀ ਆ, ਫੋਟੋ ਸਰਕੂਲੇਟ ਹੋਈ ਸੀਗੀ, ਜਿਹਦੇ ਵਿੱਚ ਉਹਦਾ ਹੈੱਡ ਸੀਗਾ। ਉਹ ਬਾਲਟੀ ਵੀ ਇਹਦੇ ਕੋਲ ਘਰ ਸੀ, ਉਹਦੇ ਵਿੱਚ ਪਾਇਆ। ਫਿਰ ਇਹਨੇ ਰਾਤ ਨੂੰ ਗਿਆਰਾਂ ਵਜੇ ਤੋਂ ਬਾਅਦ ਆਪਣੀ ਵਾਈਫ ਨਾਲ ਮਿਲ ਕੇ ਮੋਟਰਸਾਈਕਲ ਤੇ ਉਹ ਬੋਰੀ ਵਿੱਚ ਜਿਹੜਾ ਤੇ ਟੱਬ ਸੀਗਾ ਉਹਨੂੰ ਲੱਦਿਆ ਤੇ ਜਾ ਕੇ ਇੱਕ ਜਗ੍ਹਾ ਇਹਨਾਂ ਨੇ ਬਾਡੀ ਵਿਦਆਊਟ ਹੈੱਡ ਉਹ ਸਾਰਾ ਸਿੱਟਿਆ। ਉਹਨੂੰ ਇਹਨਾਂ ਨੇ ਜਲਾਉਣ ਦੀ ਕੋਸ਼ਿਸ਼ ਵੀ ਕੀਤੀ ਰਾਤ ਨੂੰ। ਏਸੀਪੀ ਨਾਰਥ ਤੇ ਐਸਐਚਓ ਸਲੇਮ ਡਾਬਰੀ ਦੀ ਟੀਮ ਵੱਲੋਂ ਜਿਹੜਾ ਇੱਕ ਜਿਹੜਾ ਮਰਡਰ ਜਿਹੜਾ ਹੋਇਆ ਸੀਗਾ, ਉਹਨੂੰ ਅਸੀਂ ਜਿਹੜਾ ਕਰੈਕ ਕੀਤਾ। ਸਾਡੇ ਕੋਲ ਬੇਸਿਕਲੀ ਮੈਂ ਤੁਹਾਨੂੰ ਦੱਸਦਾ ਕਿ ਸਟਾਰਟ ਕਿਵੇਂ ਹੋਇਆ। ਸਾਡੇ ਕੋਲ ਇਨਫੋਰਮੇਸ਼ਨ ਜਿਹੜੀ ਪਹਿਲਾਂ ਆਈ ਸੀਗੀ ਕਿ ਇੱਕ ਜਿਹੜਾ ਬੰਦਾ ਹੈਗਾ ਜਿਹਦਾ ਨਾਮ ਦਵਿੰਦਰ ਕੁਮਾਰ ਹੈ, ਕਿ ਉਹ ਬੰਬੇ ਤੋਂ ਆਜਦਾ, ਸਾਡੇ ਵੱਲੋਂ ਉਹਨਾਂ ਦੇ ਪਰਿਵਾਰ ਵੱਲੋਂ ਇਨਫੋਰਮੇਸ਼ਨ ਆਈ ਸੀ ਕਿ ਉਹ ਮਿਸਿੰਗ ਹੈ। ਤਾਂ ਇਮੀਡੀਏਟਲੀ ਸਾਡੇ ਵੱਲੋਂ ਜਿਹੜਾ ਪਹਿਲਾਂ ਮਿਸਿੰਗ ਦੀ ਜਿਹੜੀ ਐਫ ਆਈ ਆਰ ਹੈ ਉਹ ਰਜਿਸਟਰ ਕੀਤੀ ਗਈ। ਉਸ ਤੋਂ ਬਾਅਦ ਜਦੋਂ ਅਸੀਂ ਉਹਦੇ ਟੀਮਸ ਲਗਾਈਆਂ ਭਾਲ ਕਰਨ ਲਈ, ਤਾਂ ਸਾਨੂੰ ਕੱਲ੍ਹ ਮਾਰਨਿੰਗ ਜਿਹੜੀ ਉਹਦੇ ਆਪਾਂ ਕਹਿ ਸਕਦੇ ਹਾਂ ਕਿ ਕਟੀ ਹੋਈ ਬਾਡੀ, ਜਿਹੜੀ ਕਿ ਛੇ ਪਾਰਟਸ ਦੇ ਵਿੱਚ ਕਟੀ ਹੋਈ ਸੀਗੀ, ਜਿਹ 'ਚ ਉਹਦੀਆਂ ਲੈਗਸ ਦੋਨੋਂ ਅਲੱਗ ਸੀਗੀਆਂ, ਦੋਨੋਂ ਆਰਮਸ ਅੱਡ ਸੀਗੀਆਂ, ਜਿਹੜਾ ਉਹਦਾ ਹੈੱਡ ਸੀਗਾ ਉਹ ਅੱਡ ਕਿਤੇ ਹੋਰ ਥਾਂ ਤੇ ਪਿਆ ਸੀਗਾ ਇੱਕ ਬਾਲਟੀ ਦੇ ਵਿੱਚ, ਤੇ ਜਿਹੜਾ ਉਹਦਾ ਟੌਰਸੋ ਆਪਾਂ ਕਹਿ ਦਿੰਦੇ ਆ ਉਹ ਇੱਕ ਅੱਡ ਜਗ੍ਹਾ ਸੀਗਾ। ਤੇ ਉਹ ਇਮੀਡੀਏਟਲੀ ਅਸੀਂ ਫੋਰੈਂਸਿਕ ਟੀਮ ਬੁਲਾ ਕੇ ਉਹਦੀ ਜਾਂਚ ਕਰਵਾਈ। ਇਮੀਡੀਏਟਲੀ ਉਸ ਤੋਂ ਬਾਅਦ ਅਸੀਂ ਐਫ ਆਈ ਆਰ ਦੇ ਵਿੱਚ ਮਰਡਰ ਦਾ ਜਿਹੜਾ ਸੈਕਸ਼ਨ ਸੀਗਾ ਇੱਕ ਸੌ ਤਿੰਨ ਬੀ ਐਨ ਐਸ ਲਗਾ ਕੇ ਉਹ 'ਚ ਵਾਧਾ ਕੀਤਾ। ਉਸ ਤੋਂ ਬਾਅਦ ਜਦੋਂ ਇਨਵੈਸਟੀਗੇਸ਼ਨ ਸਟਾਰਟ ਕੀਤੀ, ਸੀਸੀਟੀਵੀ ਕੈਮਰਾਜ਼ ਚੈੱਕ ਕੀਤੇ ਤਾਂ ਉਹਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹਦਾ ਇੱਕ ਦੋਸਤ ਸੀਗਾ। ਜਦੋਂ ਇਹ ਬੰਬੇ ਤੋਂ ਆਂਦਾ ਤਾਂ ਇਮੀਡੀਏਟਲੀ ਆਪਣਾ ਸਮਾਨ ਇਹ ਆਪਣੇ ਦੋ ਆਪਣੇ ਘਰ ਰੱਖਦਾ ਤੇ ਉਸ ਤੋਂ ਬਾਅਦ ਸਿੱਧਾ ਆਪਣੇ ਦੋਸਤ ਕੋਲ ਚਲੇ ਜਾਂਦਾ, ਸ਼ਮਸ਼ੇਰ, ਜਿਹਦਾ ਨਾਮ ਸ਼ਮਸ਼ੇਰ ਸਿੰਘ ਹੈ। ਬੇਸਿਕਲੀ ਜਦੋਂ ਇਹ ਰੇਲਵੇ ਸਟੇਸ਼ਨ ਤੇ ਉਤਰਦਾ, ਇਹ ਸ਼ਮਸ਼ੇਰ ਨੂੰ ਕਾਲ ਕਰਦਾ। ਇਹ ਪੁਰਾਣੇ ਵਾਕਫ ਸੀਗੇ, ਬੇਸਿਕਲੀ ਕਾਫੀ ਸਮੇਂ ਤੋਂ ਇਹ ਇਕੱਠੇ ਬੈਠ ਕੇ ਨਸ਼ਾ ਕਰਦੇ ਸੀਗੇ। ਤੇ ਕੱਲ ਜਦੋਂ ਇਹਨੇ ਕਾਲ ਕੀਤੀ, ਸ਼ਮਸ਼ੇਰ ਨੇ ਇਹਨੂੰ ਰੇਲਵੇ ਸਟੇਸ਼ਨ ਤੋਂ ਪਿਕ ਕੀਤਾ ਆਪਣੇ ਮੋਟਰਸਾਈਕਲ ਤੇ, ਇਹਦੇ ਘਰ ਲੈ ਕੇ ਗਿਆ, ਸਮਾਨ ਛੱਡਿਆ ਤਾਂ ਉਸ ਤੋਂ ਬਾਅਦ ਇਹ ਸ਼ਮਸ਼ੇਰ ਦੇ ਘਰ ਆ ਗਏ। ਉਸ ਟਾਈਮ ਸ਼ਮਸ਼ੇਰ ਜਿਹੜਾ ਆਪਣੇ ਘਰ ਸੀਗਾ, ਇਕੱਲਾ ਸੀਗਾ। ਇਹਦੀ ਵਾਈਫ ਲੋਕਾਂ ਦੇ ਘਰਾਂ ਵਿੱਚ ਸਫਾਈ ਦਾ ਕੰਮ ਕਰਦੀ ਹੈ, ਉਹ ਉੱਥੇ ਗਈ ਹੋਈ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਉੱਥੇ ਬੈਠ ਕੇ ਨਸ਼ਾ ਕੀਤਾ ਦੋਨਾਂ ਨੇ। ਉਸ ਤੋਂ ਬਾਅਦ ਆਪਸ 'ਚ ਇਹਨਾਂ ਦੇ ਲੜਾਈ ਝਗੜਾ ਹੋਇਆ ਤਾਂ ਉਸ ਤੋਂ ਬਾਅਦ ਜਦੋਂ ਸ਼ਮਸ਼ੇਰ ਨੇ ਇਹਨੂੰ ਹਿੱਟ ਕੀਤਾ, ਮਾਰਿਆ, ਇਹ ਬੇਹੋਸ਼ ਹੋ ਕੇ ਗਿਰ ਗਿਆ। ਤਾਂ ਬੇਹੋਸ਼ ਹੋ ਕੇ ਗਿਰ ਗਿਆ ਤਾਂ ਸ਼ਮਸ਼ੇਰ ਬੇਸਿਕਲੀ ਕਾਰਪੈਂਟਰ ਦਾ ਕੰਮ ਕਰਦਾ, ਤਾਂ ਇਹਦੇ ਕੋਲ ਇੱਕ ਆਰੀ ਸੀਗੀ। ਉਹ ਆਰੀ ਦੇ ਨਾਲ ਇਹਨੇ ਇਹਨੂੰ ਹੌਲੀ ਹੌਲੀ ਜਿਹੜਾ ਕੱਟਣਾ ਸਟਾਰਟ ਕੀਤਾ। ਦੋ ਘੰਟੇ ਲਗਾ ਕੇ ਇਹਨੇ ਜਿਹੜਾ ਦੋ ਢਾਈ ਘੰਟੇ ਲਾ ਕੇ ਇਹਦੀ ਬਾਡੀ ਨੂੰ ਛੇ ਪਾਰਟਸ ਦੇ ਵਿੱਚ ਕੱਟਿਆ। ਇਹਦੇ ਕੋਲ ਘਰ ਇੱਕ ਬੋਰਾ ਪਿਆ ਸੀਗਾ, ਉਹਦੇ ਵਿੱਚ ਬੋਰੇ ਵਿੱਚ ਇਹਦੀ ਬਾਡੀ ਜਿਹੜੀ ਸੀਗੀ ਉਹ ਪਾਈ। ਇੱਕ ਤੁਸੀਂ ਬਾਲਟੀ ਦੇਖੀ ਹੋਣੀ ਹੈ, ਫੋਟੋ ਸਰਕੂਲੇਟ ਹੋਈ ਸੀਗੀ, ਜਿਹਦੇ ਵਿੱਚ ਉਹਦਾ ਹੈੱਡ ਸੀਗਾ। ਉਹ ਬਾਲਟੀ ਵੀ ਇਹਦੇ ਕੋਲ ਘਰ ਸੀ, ਉਹਦੇ ਵਿੱਚ ਪਾਇਆ। ਫਿਰ ਇਹਨੇ ਰਾਤ ਨੂੰ ਗਿਆਰਾਂ ਵਜੇ ਤੋਂ ਬਾਅਦ ਆਪਣੀ ਵਾਈਫ ਨਾਲ ਮਿਲ ਕੇ ਮੋਟਰਸਾਈਕਲ ਤੇ ਉਹ ਬੋਰੀ ਵਿੱਚ ਜਿਹੜਾ ਤੇ ਟੱਬ ਸੀਗਾ ਉਹਨੂੰ ਲੱਦਿਆ ਤੇ ਜਾ ਕੇ ਇੱਕ ਜਗ੍ਹਾ ਇਹਨਾਂ ਨੇ ਬਾਡੀ ਵਿਦਆਊਟ ਹੈੱਡ ਉਹ ਸਾਰਾ ਸਿੱਟਿਆ। ਉਹਨੂੰ ਇਹਨਾਂ ਨੇ ਜਲਾਉਣ ਦੀ ਕੋਸ਼ਿਸ਼ ਵੀ ਕੀਤੀ ਰਾਤ ਨੂੰ, ਲੇਕਿਨ ਪੂਰੀ ਤਰ੍ਹਾਂ ਇਹਨਾਂ ਤੋਂ ਜਲੀ ਨਹੀਂ ਹੈਗੀ। ਜਿਹੜਾ ਹੈੱਡ ਸੀਗਾ ਉਹ ਇਹਨੇ ਇੱਕ ਕਿਲੋਮੀਟਰ ਦੂਰ ਜਾ ਕੇ ਸਿੱਟਿਆ ਤਾਂ ਕਿ ਬਾਡੀ ਦੀ ਪਹਿਚਾਣ ਨਾ ਹੋ ਸਕੇ, ਕਿ ਬਾਡੀ ਅੱਡ ਜਲ ਜਾਵੇ ਤੇ ਹੈੱਡ ਅੱਡ ਹੋ ਜਾਵੇ, ਬਾਡੀ ਦੀ ਪਛਾਣ ਨਾ ਹੋ ਸਕੇ ਤੇ ਮੈਂ ਕਿਸੇ ਤਰੀਕੇ ਨਾਲ ਜਿਹੜਾ ਪੁਲਿਸ ਦੀ ਗ੍ਰਿਫਤ ਤੋਂ ਬਚ ਸਕਾਂ। ਸਾਡੇ ਵੱਲੋਂ ਟੀਮਸ ਬਣਾ ਕੇ ਜਦੋਂ ਰੇਡ ਕੀਤੀਆਂ ਗਈਆਂ ਤਾਂ ਅਸੀਂ ਇਹਦੀਆਂ ਲੋਕੇਸ਼ਨਸ, ਹੋਰ ਟੈਕਨੀਕਲ ਜਿਹੜੀ ਇੰਟੈਲੀਜੈਂਸ ਸੀਗੀ ਸਾਡੀ, ਹਿਊਮਨ ਇੰਟੈਲੀਜੈਂਸ ਸੀਗੀ, ਉਹਦੇ ਬੇਸ ਤੇ ਅਸੀਂ ਜਿਹੜਾ ਹੈਗਾ ਦੋਨੋਂ ਸ਼ਮਸ਼ੇਰ ਤੇ ਉਹਦੀ ਵਾਈਫ ਕੁਲਦੀਪ ਕੌਰ, ਦੋਨਾਂ ਨੂੰ ਅਸੀਂ ਅਰੈਸਟ ਕਰ ਲਿਆ ਤੇ ਇਹਨਾਂ ਨੇ ਆਪਣਾ ਜੁਰਮ ਜਿਹੜਾ ਕਬੂਲ ਵੀ ਕਰ ਲਿਆ।
ਸਰ, ਵਜ੍ਹਾ ਰੰਜਿਸ਼ ਲੜਾਈ ਸੀਗੀ ਜਾਂ ਕੁਝ ਹੋਰ ਹੀ ਸੀਗਾ?
ਸਰ, ਇਹ ਮਾਰਨ ਤੋਂ ਬਾਅਦ ਨਾਲ ਹੀ ਭੱਜ ਗਏ ਸੀ? ਕਿੱਥੇ ਕਿੱਥੇ ਭੱਜ ਗਏ ਸੀ ਕੁਝ?
ਵਜ੍ਹਾ ਰੰਜਿਸ਼ ਲੜਾਈ ਸੀਗੀ, ਕੁਝ ਹੋਰ ਵੀ ਸੀ?
ਵਜ੍ਹਾ ਰੰਜਿਸ਼ ਦੇਖੋ, ਦੋਨਾਂ ਨੇ ਨਸ਼ਾ ਕੀਤਾ ਸੀਗਾ, ਇਹ ਆਪਸ 'ਚ ਲੜ ਪਏ, ਉਸ ਤੋਂ ਬਾਅਦ ਉਹ ਬੇਹੋਸ਼ ਹੋ ਗਿਆ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਕੱਟਤਾ।
ਸਰ, ਦੱਸਿਆ ਜਾ ਰਿਹਾ ਕੋਈ ਸੰਬੰਧ ਸੀਗੇ ਦੋਨਾਂ ਦੇ ਵਿੱਚ?
ਨਹੀਂ, ਇਹ ਜੀ ਜਿਹੜੀ ਹਾਲੇ ਇਨਵੈਸਟੀਗੇਸ਼ਨ ਕੋਈ ਗੱਲ ਸਾਹਮਣੇ ਨਹੀਂ ਆਈ ਹੈਗੀ ਹੈ ਕਿ ਜਦੋਂ ਇਹਨਾਂ ਦੀ ਲੜਾਈ ਹੋਈ ਹੈ, ਜਦੋਂ ਇਹਨਾਂ ਨੇ ਘਰ ਬੈਠ ਕੇ ਨਸ਼ਾ ਕੀਤਾ। ਇਨਫੈਕਟ ਇਹਦੀ ਜਿਹੜੀ ਵਾਈਫ ਹੈ ਉਹ ਘਰ ਨਹੀਂ ਸੀਗੀ ਉਸ ਟਾਈਮ।
ਸਰ, ਨਸ਼ਾ ਕਿਹੜਾ ਸੀਗਾ ਇਹਨਾਂ ਨਸ਼ਾ ਕਿਹੜਾ?
ਨਹੀਂ, ਇੱਕ ਸੈਕਿੰਡ, ਨਸ਼ਾ ਕਿਹੜਾ ਕੀਤਾ? ਇੱਕ ਸੈਕਿੰਡ।
ਨਸ਼ਾ ਜੋ ਇਹਦੇ ਦੱਸਣ ਮੁਤਾਬਕ ਹੈਗਾ, ਉਹ ਇਹਨਾਂ ਨੇ ਚਿੱਟਾ ਪੀਤਾ ਸੀਗਾ ਤੇ ਲੇਕਿਨ ਹੁਣ ਅਸੀਂ ਸਾਰਾ ਜਿਹੜਾ ਪੋਸਟਮਾਰਟਮ ਦੇ ਵਿੱਚ ਵੀ ਤਾਂ ਜਿਹੜਾ ਇਹਦਾ ਮੈਡੀਕਲ ਟੈਸਟ ਵੀ ਕਰਾਵਾਂਗੇ ਅਕਿਊਜ਼, ਉਹਦੇ ਵਿੱਚ ਸਾਰਾ ਇਹ ਡਾਕਟਰਸ ਐਗਜ਼ੈਕਟਲੀ ਆਪਾਂ ਨੂੰ ਦੱਸ ਪਾਣਗੇ ਕਿ ਕੀ ਲੜਾਈ ਦਾ ਕਾਰਨ ਆਪਸ 'ਚ ਤੂੰ ਤੂੰ ਮੈਂ ਮੈਂ ਹੋ ਗਈ, ਕੋਈ ਪੁਰਾਣੇ ਪੈਸੇ ਦਾ ਆਪਾਂ ਕਹਿ ਸਕਦੇ ਹਾਂ, ਕੋਈ ਲੈਣ ਦੇਣ ਸੀਗਾ, ਤਾਂ ਉਸ ਕਰਕੇ ਇਹਨਾਂ ਦਾ ਜਿਹੜਾ ਹੈ।
ਸਰ, ਲੜਾਈ ਦੇ ਕਾਰਨ ਦਾ ਖੁਲਾਸਾ ਹੋਇਆ ਕੋਈ ਕੀ? ਵਾਈਫ ਦਾ ਕੀ ਰੋਲ ਸੀ?
ਵਾਈਫ ਦਾ ਰੋਲ ਇਹ ਹੈ ਕਿ ਜੀ ਵਾਈਫ ਜਦੋਂ ਇਹਨੇ ਮਾਰਤਾ, ਉਸ ਤੋਂ ਬਾਅਦ ਵਾਈਫ ਨੂੰ ਸਾਰਾ ਪਤਾ ਸੀਗਾ ਕਿ ਕਿਵੇਂ ਕੱਟਿਆ ਗਿਆ। ਵਾਈਫ ਨੇ ਉਸ 'ਚ ਵੀ ਹੈਲਪ ਕੀਤੀ। ਉਸ ਤੋਂ ਬਾਅਦ ਜਦੋਂ ਬਾਡੀ ਨੂੰ ਡਿਸਪੋਜ਼ ਆਫ ਕਰਨ ਦੀ ਕੋਸ਼ਿਸ਼ ਕੀਤੀ ਗਈ, ਵਾਈਫ ਬਾਈਕ ਦੇ ਪਿੱਛੇ ਬੈਠ ਕੇ ਗਈ, ਉਹਨੇ ਬੋਰੇ ਨੂੰ ਫੜਿਆ ਤੇ ਬਾਡੀ ਨੂੰ ਡਿਸਪੋਜ਼ ਆਫ ਕੀਤਾ ਹੈਗਾ।
ਸਰ, ਇਹਨਾਂ ਨੇ ਬਰੂਟੈਲਿਟੀ ਲਈ ਨਹੀਂ ਮਾਰਿਆ ਉਹਨੂੰ, ਕੱਟਿਆ ਉਹਨੂੰ ਸਿਰਫ ਐਸ ਕਰਕੇ ਕਿ ਉਹਨੂੰ ਪੀਸ ਬਣ ਕੇ ਅਸੀਂ ਉਹਨੂੰ ਕਿਤੇ ਹੋਰ ਲਿਜਾ ਸਕਦੇ ਹਾਂ।
ਬਿਲਕੁਲ, ਉਹਨੂੰ ਬਰੂਟੈਲਿਟੀ ਦਾ ਕਾਰਨ ਇਹੀ ਸੀਗਾ ਕਿ ਈਜ਼ੀਲੀ ਜਿਹੜੀ ਹੁਣ ਬਾਡੀ, ਉਹਨੂੰ ਇਹ ਲੱਗਿਆ ਕਿ ਜਿਹੜੀ ਬਾਡੀ ਹੁਣੇ ਘਰ ਪਈ ਹੈ, ਅਗਰ ਮੈਂ ਇਸੇ ਤਰੀਕੇ ਨਾਲ ਜਾ ਕੇ ਇਹਦੇ ਪਰਿਵਾਰ ਨੂੰ ਦੱਸੂਗਾ ਤਾਂ ਗੱਲ ਸਾਰੀ ਮੇਰੇ ਤੇ ਆਏਗੀ ਕਿ ਪਾਰਟਸ 'ਚ ਉਹਨੂੰ ਕੱਟ ਕੇ ਬੋਰੇ 'ਚ ਪਾ ਕੇ ਕਿਤੇ ਹੋਰ ਡਿਸਪੋਜ਼ ਆਫ ਕਰ ਦਈਏ, ਕਿਉਂਕਿ ਪਾਰਟਸ 'ਚ ਕੱਟ ਕੇ ਬੋਰੇ 'ਚ ਪਾਣਾ ਈਜ਼ੀ ਹੈ, ਇਕੱਲੀ ਬਾਡੀ ਨੂੰ ਲੈ ਕੇ ਜਾਣਾ ਥੋੜਾ ਜਿਹਾ ਡਿਫਿਕਲਟ ਹੁੰਦਾ।
ਸਰ, ਇਕੱਲਾ ਬੇਹੋਸ਼ ਹੀ ਹੋਇਆ ਸੀਗਾ ਕਿ ਸਰ ਓਵਰਡੋਜ਼ ਤਾਂ ਨਹੀਂ ਕਿਤੇ ਹੋਇਆ ਸੀ ਕੁਝ ਇਸ ਤਰ੍ਹਾਂ?
ਜਿਹੜਾ ਇਹ ਹੈਗਾ, ਤੁਸੀਂ ਕਹਿੰਦੇ ਹੋ ਡਰੱਗਸ ਇਹਨਾਂ ਨੇ ਕੀਤੇ ਸੀਗੇ, ਓਵਰਡੋਜ਼ ਵਾਲਾ ਹਲੇ ਨਹੀਂ ਲੱਗ ਰਿਹਾ ਹੈਗਾ, ਬਾਕੀ ਉਹ ਸਾਰਾ ਪੋਸਟਮਾਰਟਮ ਦਾ ਪਾਰਟ ਹੈ ਜੀ।
ਸਰ, ਆਰੋਪੀ ਦਾ ਵਾਈਫ ਨਾਲ ਕੀ ਕਨੈਕਸ਼ਨ ਹੈ?
ਆਰੋਪੀ ਵਾਈਫ ਉਹਦੀ ਉਹ ਹੈ ਜੀ, ਵਾਈਫ ਹੈ ਉਹਦੀ।
ਸਰ, ਭੱਜੇ ਸੀ ਜਦੋਂ
ਆਰੋਪੀ ਦਾ ਵਾਈਫ ਦਾ ਕਿਹਦੇ ਨਾਲ? ਹਸਬੰਡ ਵਾਈਫ ਨੇ ਦੋਨੋਂ।
ਸਰ, ਭੱਜ ਕੇ ਕਿਹੜੀ ਜਗ੍ਹਾ ਰਹੇ ਨੇ? ਕਿਹੜੀ ਜਗ੍ਹਾ ਰਹੇ ਸੀ? ਉਹਨਾਂ ਨੂੰ ਪਨਾਹ ਦਿੱਤੀ ਜਾਂ ਕਿੱਥੋਂ ਫੜੇ ਗਏ? ਫੜੇ ਕਿੱਥੋਂ ਗਏ ਨੇ? ਗ੍ਰਿਫਤਾਰ ਕਿਵੇਂ ਕੀਤੇ ਗਏ?
ਅੰਮ੍ਰਿਤਸਰ ਦਿਖਾ ਰਿਹਾ, ਅੰਮ੍ਰਿਤਸਰ। ਇਹ ਬੇਸਿਕਲੀ ਜੀ ਦੇਖੋ, ਜੋ ਹਾਲ ਤੱਕ ਸਾਨੂੰ ਇਨਫੋਰਮੇਸ਼ਨ ਆਈ ਹੈ, ਇਹ ਇੱਧਰ ਉੱਧਰ ਭਟਕ ਰਹੇ ਸੀਗੇ। ਸਾਡੀਆਂ ਅਸੀਂ ਇਹਨਾਂ ਦੀ, ਇਹ ਬੇਸਿਕਲੀ ਪਿੱਛੋਂ ਅੰਮ੍ਰਿਤਸਰ ਸਾਈਡ ਤੋਂ ਬਿਲੋਂਗ ਕਰਦਾ ਹੈਗਾ ਜਿਹੜਾ ਦੋਸ਼ੀ ਹੈਗਾ। ਪਿਛਲੇ ਲੇਕਿਨ ਪੰਦਰਾਂ ਸਾਲ ਤੋਂ ਇੱਥੇ ਰਹਿ ਰਿਹਾ ਸੀਗਾ। ਸਾਡੀਆਂ ਟੀਮਸ ਉੱਥੇ ਵੀ ਰੇਡ ਕੀਤੀਆਂ ਨੇ, ਸਾਨੂੰ ਫਿਰ ਥੋੜ੍ਹੀ ਜਿਹੀ ਇਨਫੋਰਮੇਸ਼ਨ ਉੱਥੋਂ ਮਿਲੀ, ਜਿਹੜੀ ਅਸੀਂ ਇਹਦੀ ਅਰੈਸਟ ਪਾਈ ਹੈ ਇੱਥੇ ਅਨਾਜ ਮੰਡੀ ਦੇ ਨੇੜੇ ਪਾਈ ਹੈ।
ਸਰ, ਵੈਪਨ ਇਹਨਾਂ ਨੇ ਕਿੱਥੇ ਖਾਈ?
ਇਹ ਪਿ- ਕਿਰਾਏ ਤੇ ਰਹਿ ਰਿਹਾ ਜੀ, ਇੱਕ ਕਮਰਾ ਇਹਦੇ ਕੋਲ ਸੀਗਾ, ਉਹਦੇ ਵਿੱਚ ਹੀ ਅੰਦਰ ਕਿਚਨ।
ਸਰ,
ਬੇਸਿਕਲੀ ਇਹ ਪਿੱਛੋਂ ਜੀ ਅੰਮ੍ਰਿਤਸਰ ਮਜੀਠੇ ਸਾਈਡ ਦਾ ਰਹਿਣ ਵਾਲਾ।
ਵੈਪਨ ਜਿਹੜਾ ਯੂਜ਼ ਕੀਤਾ ਆਰੀ ਵਾਲਾ, ਉਹ ਕਿੱਥੇ ਯੂਜ਼?
ਇਹ ਕਾਰਪੈਂਟਰ ਦਾ ਕੰਮ ਕਰਦਾ ਜੀ।
ਵੈਪਨ ਜਿਹੜਾ ਆਰੀ ਯੂਜ਼ ਕੀਤੀ ਹੈ, ਉਹ ਕਿੱਥੇ ਹਾਈਡ ਕੀਤੀ ਸੀ ਜਾਂ ਕਿੱਥੋਂ ਰਿਕਵਰ?
ਇਹ ਵੈਪਨ ਜਿਹੜਾ ਹੈਗਾ ਆਪਣੇ ਕੋਲ ਹੀ ਇਹਦੇ ਕੋਲ ਸੀਗੀ ਜੀ, ਅ, ਅ, ਉਹ ਅਸੀਂ ਉੱਥੇ ਰਿਕਵਰ ਕੀਤੀ ਹੈ।
ਇਲੈਕਟ੍ਰਿਕ ਸੀਗੀ ਜਾਂ ਜਿਹੜੀ ਦੂਸਰੀ?
Normal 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 normal.
Normal ਆਰੀ।
Sir, family members ਦਾ ਕਹਿਣਾ ਕਿ ਇਹਨਾਂ ਦੇ ਬੱਚਿਆਂ ਨੂੰ ਵੀ ਨਾਮਜ਼ਦ ਕੀਤਾ ਜਾਵੇ।
ਦੇਖੋ, ਜੇ ਕਿਸੇ ਦਾ ਰੋਲ ਆਇਆ ਜੀ, ਇਨਵੈਸਟੀਗੇਸ਼ਨ ਜਾਰੀ ਹੈ ਤੇ ਬਿਲਕੁਲ ਕਰਾਂਗੇ ਅਗਰ ਕਿਸੇ ਦਾ ਰੋਲ ਆਇਆ ਤਾਂ।
ਇੱਕ ਹੱਥ ਮਿਸਿੰਗ ਵੀ ਹੈ ਕਹਿੰਦੇ ਹਜੇ।
ਇੱਕ ਹੱਥ ਜਿਹੜਾ ਹੈ, ਇੱਕ ਆਰਮ ਦੇ ਵਿੱਚੋਂ ਹੱਥ ਮਿਸਿੰਗ ਹੈ, ਉਹ ਕੁਝ ਵੀ ਹੋ ਸਕਦਾ। ਦੇਖੋ, ਅੱਗੇ ਉਹ ਜਾਨਵਰ ਵੀ ਖਾ ਸਕਦਾ ਜਾਂ ਉਹ ਕੱਟ ਕੇ ਕਿਤੇ ਹਲੇ ਹੋ ਸਕਦਾ ਕਿ ਮਿਸਿੰਗ ਹਲੇ ਹੈਗਾ।
ਬੱਚੇ ਘਰੇ ਸੀ ਜਦੋਂ ਮਾਰਿਆ ਨੇ ਉੱਥੇ?
ਜੋ ਇਹਨਾਂ ਦੇ ਦੱਸਣ ਮੁਤਾਬਕ ਬੱਚੇ ਛੱਤ ਦੇ ਉੱਪਰ ਖੇਲ ਰਹੇ ਸੀਗੇ।
ਕਿੰਨੇ ਬੱਚੇ, ਕਿੱਡੇ ਕਿੱਡੇ?
ਦੋ ਬੱਚੇ ਨੇ ਜੀ, ਦੋਨੋਂ ਮਾਈਨਰ ਨੇ।
ਸਰ, ਕੋਈ ਸਾਹਮਣੇ ਆਇਆ ਕਿੰਨੇ ਪੁਰਾਣੇ ਦੋਸਤ ਸੀ, ਕਰੋ ਇਹ ਕਿੱਦਾਂ ਦੋਸਤੀ ਕੋਈ ਸਾਹਮਣੇ ਆਏ ਸੀ?
ਇਹ ਕਾਫੀ ਪੁਰਾਣੇ ਦੋਸਤ ਹੈ ਜੀ, ਆਪਾਂ ਕਹਿ ਸਕਦੇ ਹਾਂ ਪੰਜ ਛੇ ਸਾਲ ਪੁਰਾਣੀ ਦੋਸਤੀ ਹੈ, ਪਰ ਪਹਿਲਾਂ ਵੀ ਮਿਲ ਕੇ ਜਿਹੜੇ ਇਕੱਠਾ ਇਹ ਨਸ਼ਾ ਕਰਦੇ ਸੀ।
ਕਿੰਨੇ ਕਿਲੋਮੀਟਰ ਘੇਰੇ ਦੇ ਵਿੱਚ ਜਿਹੜਾ ਬਾਡੀ ਪਾਰਟ ਜਿਹੜੇ ਨੇ ਖਿੰਡਾਏ ਗਏ ਸੀ, ਕਿੰਨੀ ਦੂਰ ਦੂਰ ਸੁੱਟੇ ਗਏ?
ਇੱਕ ਅ, ਜਿਹੜਾ ਹੈੱਡ ਹੈਗਾ ਤੇ ਬਾਕੀ ਪਾਰਟਸ ਇੱਕ ਜਗ੍ਹਾ ਸੀਗੇ, ਹੈੱਡ ਡਿਫਰੈਂਟ ਜਗ੍ਹਾ ਸੀ। ਤਕਰੀਬਨ ਦੋਨਾਂ ਦੇ ਵਿੱਚ ਇੱਕ ਕਿਲੋਮੀਟਰ ਦਾ ਫਾਸਲਾ।
ਠੀਕ ਹੈ ਸਰ, thank you.